ਚੱਲ ਝਾਈ, ਹੁਣ ਹੋ ਜਾ ਸਟਾਰਟ, ਵੇਲਾ।
ਸਟਾਰਟ ਹੀ ਹੈਗੀ ਆ, ਪਰ ਐਂਡ ਨਹੀਂ ਹੁੰਦੇ।
ਆ ਐਂਡ ਕਰ ਦੇ।
ਝਾਈ ਨਾ ਪੁਰਾਣਾ ਡੀਜ਼ਲ ਇੰਜਣ ਹੈਗਾ ਵਾ, ਇਹ ਨਾ ਹੌਲੀ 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 ਰੇਸ ਫੜਦਾ।
ਚਲੋ।
ਅੱਛਾ, ਹੁਣ ਤੁਸੀਂ ਆ ਗਏ ਨਾ, ਇਹਨਾਂ ਨੂੰ ਇਹਨਾਂ ਮਿੰਟ ਚ ਕੱਟ ਦਿੱਤਾ। ਉੱਥੇ ਮੈਨੂੰ ਕਿਸੇ ਨੇ ਦੱਸ ਪਾਈ।
ਝਾਈ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪੂਰੀ ਗੱਲ ਸੁਣ ਲੈ। ਇਹ ਨਾ ਕਹੀ ਹਾਂ ਮੈਨੂੰ ਪਤਾ ਪਤਾ। ਤੁਸੀਂ ਕਹਿਣਾ ਵਾ, ਸੁਣੋ ਮੇਰੀ ਗੱਲ ਪੁਸ਼ਪਿੰਦਰ ਕੋਰੇ, ਮੈਂ ਹੁਣੇ ਹੁਣੇ ਕਿਸੇ ਦਾ ਰੋਕਾ ਕਰਵਾ ਕੇ ਆਈ ਆ, ਉੱਥੇ ਮੈਨੂੰ ਕਿਸੇ ਨੇ ਕੁੜੀ ਬਾਰੇ ਦੱਸ ਪਾਈ ਤੇ ਮੇਰੇ ਦਿਮਾਗ 'ਚ ਤੇਰਾ ਧਿਆਨ ਆ ਗਿਆ ਆਪਣਾ ਗੋਲਡੀ ਵੀ
ਪਾ ਲਓ। ਆ ਲੈ, ਧਿਆਨ ਉਹਦਾ ਆ ਗਿਆ ਫੋਨ 'ਚ।
ਆਹ ਚਲੋ।
ਖੜਕ ਗਿਆ ਜੇ।
ਚਲੋ।
ਚਾਹੀਦਾ ਫੋਨ।
ਬੰਦ ਕਰ ਦੇ ਦੋ
ਮੇਰਾ ਨਹੀਂ ਹੈਗਾ, ਮੇਰਾ
ਨਹੀਂ ਨਹੀਂ, ਉਹਨਾਂ ਦਾ ਵਿੱਚ ਹੀ ਉਹ ਕਰਦੇ ਬੰਦ।
ਉਹ ਆਂਟੀ ਆਪਣਾ ਗੋਲਡੀ ਵੀ ਤੇ ਕੁਵਾਰਾ ਵਾ ਨੀ, ਕੁੜੀ ਦੱਸੀ ਕਿਸੇ ਨੇ, ਦੋ ਬੱਚਿਆਂ ਦੀ ਮਾਂ ਵਾ, ਇੱਕ ਕੁੜੀ ਬਾਰਾਂ ਸਾਲ ਦੀ, ਇੱਕ ਕੁੜੀ ਨੌਂ ਸਾਲ।
ਅੱਛਾ।
ਮੈਂ ਨਹੀਂ ਕਰਾਉਣਾ।
ਨਹੀਂ ਕਰਾਉਣਾ?
ਮੇਰੀ ਨਾ ਵਾ।
ਕੋਈ ਨਾ।
ਇਹ ਝਾਈ ਨੂੰ ਤੋਰੋ, ਇਹੋ ਜਿਹੇ ਰਿਸ਼ਤੇ ਨਾਲ ਲੈ ਜਾਇਆ
One two three start.
Pushpinder ਕੌਰੇ, ਮੈਂ ਹੁਣੇ ਹੁਣੇ ਨਾ ਇੱਕ ਰੋਕਾ ਕਰਾ ਕੇ ਆਈ ਆ ਤੇ ਮੈਨੂੰ ਉੱਥੇ ਨਾ ਕਿਸੇ ਨੇ ਦੱਸ ਪਾਈ ਉਹ ਤੇ ਮੇਰਾ ਧਿਆਨ ਨਾ ਇੱਕਦਮ ਹੀ ਗੋਲਡੀ ਵੱਲ ਚਲੇ ਗਿਆ। ਮੈਂ ਕਿਹਾ ਇਹ ਗੋਲਡੀ ਦਾ ਰਿਸ਼ਤਾ ਕਰਾ ਲਈਏ।
ਅੱਛਾ, ਰਿਸ਼ਤਾ?
ਹਾਂ, ਤੇ ਕੁੜੀ ਬੜੀ ਸੋਹਣੀ ਹੈਗੀ ਉਹ, ਪਰ ਇੱਕ ਗੱਲ ਈ, ਉਹ ਦੋ ਬੱਚਿਆਂ ਦੀ ਮਾਂ ਹੈਗੀ ਆ।
ਕੱਟ।
ਚਾਈ ਕੀਤਾ ਬਹੁਤ ਸੋਹਣਾ।
ਬਹੁਤ ਵਧੀਆ ਹੋਇਆ।
ਬਹੁਤ ਵਧੀਆ। ਜਦੋਂ ਕਹਿਣਾ ਕੁੜੀ ਬੜੀ ਸੋਹਣੀ।
ਪਤਾ ਕਿਉਂ ਵਧੀਆ ਹੋਇਆ ਵਾ? ਪਤਾ ਕਿਉਂ ਵਧੀਆ ਹੋਇਆ? ਦੋ ਕੈਮਰੇ ਚੱਲੇ ਤਾਂ। ਹਰ ਵਾਰੀ ਦੋ ਚਲਾਉਣੇ ਜੇ ਹੁਣ।
ਪਤਾ ਕੀ, ਇਹ ਮੇਰੇ ਹਿਸਾਬ ਨਾਲ ਸੈਕਿੰਡ ਵਿੱਚ ਮੁੱਕ ਗਿਆ ਹੋਣਾ ਨਾ।
ਇੱਕ ਕੈਮਰੇ ਨਾਲ ਨਹੀਂ ਕਰਦੀ।
ਚਲੋ ਦੁਬਾਰਾ ਕਰ ਦਿੰਦੀ ਆ।
ਹਾਂ, ਕੋਈ ਨਹੀਂ, ਉਹਨਾਂ ਨੂੰ ਜ਼ਿਆਦਾ ਜ਼ਿਆਦਾ ਦੁਬਾਰਾ ਕਰਾਂਗੇ।
ਇਹ ਜੇ ਕੱਟੀ ਨਾ ਨਾ।
ਆ ਨਾ ਕੱਟਿਓ, ਕੋਈ ਨਹੀਂ, ਅਸੀਂ ਚੁੱਕਣੀ ਰੱਖ ਲੈਂਦੇ, ਜੇ ਨਹੀਂ ਹੋਊਗਾ ਫਿਰ ਉਹ ਚਲਾ ਲਾ।
ਨਹੀਂ, ਹੌਲੀ ਥੋੜਾ।
ਜਦੋਂ ਕਹਿਣਾ ਨਾ ਕੁੜੀ ਬੜੀ ਸੋਹਣੀ ਆ, ਤੁਸੀਂ ਫੇਰ ਕਹਿਣਾ।
ਬਸ। ਤੁਸੀਂ ਨਹੀਂ ਉਦੋਂ ਬੋਲਣਾ ਕਿਉਂਕਿ ਤੁਹਾਡਾ ਵੱਖਰਾ ਲੈਣਾ ਵਾ।
ਹਾਂ, ਵੱਖਰਾ।
ਤੇ ਉੱਥੇ ਨਾ ਮੈਨੂੰ ਕਿਸੇ ਨੇ ਦੱਸ ਪਾਈ ਆ ਗੋਲਡੀ ਵਾਸਤੇ, ਕੁੜੀ ਬੜੀ ਸੋਹਣੀ ਹੈਗੀ ਉਹ।
ਕੱਟ। ਹੁਣ ਲੋ।
ਵਧੀਆ ਹੋ ਜਾਏ।
ਹੁਣ ਲੋ।
ਤੁਹਾਡਾ ਹਾਂ।
ਰਿਸ਼ਤਾ? ਦਸ ਸੁਰਜੀਤ ਕਰੇ।
One two three start.
ਰਿਸ਼ਤਾ?
ਹਾਂ।
ਦਸ ਸੁਰਜੀਤ ਕਰੇ।
ਦੁਬਾਰਾ ਦੁਬਾਰਾ, ਖੁਸ਼ ਹੋ ਕੇ ਕਹੋ ਨਾ।
ਖੁਸ਼ ਹੋ ਕੇ ਕਰੋ ਆਂਟੀ, ਤੁਸੀਂ ਕੁਛ ਨਹੀਂ ਬੋਲਣਾ, ਤੁਹਾਨੂੰ ਸੌਂ ਲੱਗੇ ਕੁਛ ਨਹੀਂ ਬੋਲਣਾ।
ਤੁਹਾਨੂੰ ਲੜਾਈ ਲੱਗਣ ਦੀ ਸਮਝ ਹੈ।
ਜੇ ਤੁਸੀਂ ਬੋਲੇ ਨਾ ਲੜਾਈ ਲੱਗ ਜਾਣੀ, ਜੇ ਨਹੀਂ ਬੋਲੇ ਫਿਰ ਨਹੀਂ ਲੱਗਣੀ।
ਕੁਛ ਨਹੀਂ ਬੋਲਣਾ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਉਹਦਾ ਵੀ ਜਵਾਬ ਨਹੀਂ ਦੇਣਾ।
ਜੇ ਚਾਹ ਵੀ ਕਹਿਣਗੇ, ਉਹ ਵੀ ਨਹੀਂ ਕਿਹਾ ਪੀਣੀ, ਬਸ ਸੀਨ ਕਰਨਾ।
ਬੋਲਣਾ ਨਹੀਂ ਬਸ। One Two one two three start.
ਮੂੰਹ ਬੰਦ।
ਰਿਸ਼ਤਾ?
ਰੁਕ ਕੇ ਰੁਕ।
ਦੁਬਾਰਾ ਦੁਬਾਰਾ। ਦੋ ਸੈਕਿੰਡ ਰੁਕ ਕੇ।
ਹਨਾ
ਬਾਹਰ ਦੋ ਬੱਚਿਆਂ ਦੀ ਮਾਂ ਵਾ।
ਪਰ ਉਹ ਤੇ ਬਾਅਦ ਚ ਦੱਸਣਾ ਨਾ।
ਬਾਅਦ ਚ ਦੱਸਾਂਗੇ।
ਤੁਸੀਂ ਉਹਨਾਂ ਨੇ ਵੀ ਦੱਸਿਓ ਵੀ ਲੈ।
ਆਂਟੀ, ਬੋਲਣਾ ਨਹੀਂ।
ਠੀਕ ਆ, ਤੁਹਾਡਾ ਵੀ ਵਿੱਚ One two three start.
ਲੜਾਈ ਲੱਗ ਜਾਣੀ ਜੇ ਬੋਲੇ।
ਰਿਸ਼ਤਾ ਮੇਰੇ ਗੋਲਡੀ ਲਈ ਦੱਸ ਸੁਰਜੀਤ ਕੌਰ। ਸ਼ੁਕਰ ਹੈ ਪ੍ਰਮਾਤਮਾ ਨੇ ਮੇਰੇ ਘਰ ਵੀ ਚੰਗੀ ਖਬਰ ਭੇਜੀ ਹੈ। ਸਿਮਰਨ, ਮੰਜੂ ਫੇਰ ਦੱਸਦੇ ਪਏ ਰਿਸ਼ਤਾ।
ਨਹੀਂ, ਵਧੀਆ ਵਧੀਆ ਸਗੋਂ ਹੋਣਾ ਚਾਹੀਦਾ ਵਾ।
ਹਾਂ।
ਚਲੋ।
ਅ, ਨਹੀਂ ਲੱਗਣੀ ਲੜਾਈ।
ਨਹੀਂ ਹੋਣੀ ਲੱਗਣੀ।
ਹੁਣ ਨਹੀਂ ਲੱਗਣੀ।
ਚਾਹੀ ਹੁਣ ਰਿਸ਼ਤੇ ਬਾਰੇ ਹੁਣ ਚੁੱਪ ਆ। ਪਰ ਇੱਕ ਗੱਲ ਹੈਗੀ ਕਿ ਦੋ ਬੱਚਿਆਂ ਦੀ ਮਾਂ ਹੈ।
ਕੁੜੀ ਵਿਆਹੀ ਆ, ਦੋ ਬੱਚਿਆਂ ਦੀ ਮਾਂ ਵਾ, ਦੋ ਕੁੜੀਆਂ ਵਾ ਉਹਦੀਆਂ, ਇੱਕ ਬਾਰਾਂ ਸਾਲ ਦੀ।
ਕੁੜੀ ਬੜੀ ਸੋਹਣੀ ਹੈ।
ਇੱਕ ਬਾਰਾਂ ਸਾਲ ਦੀ, ਇੱਕ ਨੌਂ ਸਾਲ ਦੀ। ਇੰਨਾ ਕਹਿ ਕੇ ਤੁਸੀਂ ਚੁੱਪ ਹੋਏ ਨਾ, ਫੇਰ ਉਹਨਾਂ ਦਾ ਉਹਨਾਂ ਦਾ ਫੇਸ ਲੈਣਾ।
ਚਲੋ ਠੀਕ ਹੈ।
One two three start.
ਇਹ ਕੁੜੀ ਬੜੀ ਸੋਹਣੀ ਹੈਗੀ, ਪਰ ਇਹ ਤਾਂ ਗੱਲ ਨਹੀਂ, ਉਹ ਦੋ ਬੱਚਿਆਂ ਦੀ ਮਾਂ ਆ ਗਈ ਆ, ਇੱਕ ਕੁੜੀ।
ਰੁਕ ਜਾਓ। One
ਤੁਸੀਂ ਖੁਸ਼ ਹੋਣਾ।
ਤੇ ਦੋਵਾਂ ਨੇ, ਠੀਕ ਹੈ, ਵਨ ਟੂ ਥ੍ਰੀ ਸਟਾਰਟ।
ਹੁਣ ਆਂਟੀ ਉਹਨਾਂ ਦਾ ਲੈ ਲਿਆ ਸਾਇਲੈਂਟ ਦਾ।
ਇਹਨਾਂ ਦਾ?
ਇਹਨਾਂ ਦਾ, ਆਂਟੀ ਦਾ।
ਉਹਨਾਂ ਦਾ ਵਿੱਚ ਹੀ ਆ ਗਿਆ ਸੀ।
ਹੁਣ ਮੈਂ ਕਹਿਣਾ ਨਾ।
ਨਹੀਂ, ਇੱਕ ਦੀ ਕੁੜੀ ਉਹਦੀ ਬਾਰਾਂ ਸਾਲ ਦੀ, ਇੱਕ ਨੌਂ ਸਾਲ ਦੀ, ਬਾਕੀ ਸਭ ਵਧੀਆ।
ਹਾਂ, ਖਰਚਾ ਕਰਨ ਨੂੰ ਮੈਨੂੰ ਦੇ ਦੋ।
ਬਹੁਤ ਸੋਹਣਾ।
ਔਰ ਪਰਿਵਾਰ ਬੜਾ ਵਧੀਆ।
ਆ ਚੰਗਾ ਪਰਿਵਾਰ ਆ, ਕੁੜੀਆਂ ਦਾ ਸਾਰਾ ਖਰਚਾ ਮੇਰੇ ਸਿਰ ਪਾ ਦੇਣਾ।
ਰੈਡੀਮੇਡ ਆ ਸਾਰਾ ਕੁਝ।
ਜਿਵੇਂ ਵਿਚੋਲੇ ਫੁੱਲੀਆਂ
ਥੋੜੀ ਆਪਣੇ
ਹਾਂ,
ਪਾਉਂਦੇ ਪਾਉਣੀਆਂ।
ਆਪਣੇ ਵੱਲੋਂ ਮਿਲਾ ਦੀ ਕੁਛ।
One two three start.
ਨਹੀਂ, ਉਹਦੀਆਂ ਦੋ ਕੁੜੀਆਂ ਹੀ, ਇੱਕ ਕੁੜੀ ਹੈਗੀ ਉਹਦੀ ਬਾਰਾਂ ਸਾਲ ਦੀ ਤੇ ਇੱਕ ਕੁੜੀ ਹੈਗੀ ਉਹ ਨੌਂ ਸਾਲ ਦੀ, ਤੇ ਬਾਹਰ ਘਰ ਬੜਾ ਹੀ ਸੌਖਾ ਹੈ। ਮੈਂ ਕਹਿੰਦੀ ਉਹਨਾਂ ਨੇ ਬਹੁਤ ਕੁਛ ਦੇਣਾ ਹੈ, ਚੰਗੀ ਹੋਵੇ ਤੇ ਕਰ ਲੈ ਰਿਸ਼ਤਾ।
ਬਸ ਕਰ ਸੁਰਜੀਤ ਕੌਰ।
ਬਸ ਹੁਣ ਇਹਨਾਂ ਦਾ।
ਹੁਣ ਸਿਮਰਨ ਆਂਟੀ ਦਾ। ਲੈ ਵੀ ਜੀ।
ਫਿਰ ਕੀ ਹੋਇਆ?
ਕਰ ਲੋ ਰਿਸ਼ਤਾ। ਲੈ ਹੁਣ ਰਿਸ਼ਤਾ ਆਪਣੇ ਚੱਲ ਕੇ ਆਇਆ ਵਾ। ਮੈਂ ਤੇ ਕਹਿੰਦੀ ਹੁਣੇ ਕਰੋ ਤੇ ਆਪਾਂ ਕੱਲ ਨੂੰ ਅਹ, ਰਿਸ਼ਤਾ ਲੈ ਕੇ ਗਾਂਹ ਨੂੰ ਕਰੀਏ।
ਅੱਗੇ ਸੁਣਿਆ ਮੈਂ।
ਇਹਨਾਂ ਨੇ ਚੁੱਪ, ਸਾਇਲੈਂਟ, ਕੁਛ ਨਹੀਂ ਬੋਲਣਾ। ਤੁਸੀਂ ਉਹਨਾਂ ਵੱਲ, ਤੁਹਾਡਾ ਵੱਖਰਾ ਨਾ, ਤੁਸੀਂ ਉਹਨਾਂ ਵੱਲ ਵੇਖ ਕੇ ਇਸ ਤਰ੍ਹਾਂ ਫੇਰ ਉਹ ਇਮੋਸ਼ਨਲ ਜਾਣਾ।
One two three start.
ਲੈ ਬੀਜੀ, ਵੇਲਾ ਕਿਹੜਾ ਵੇਖਦੇ ਪਏ ਆ? ਕਰੋ ਹਾਂ, ਚੰਗੇ ਸਮਾਂ ਦੀ ਰਿਸ਼ਤਾ ਚੱਲ ਕੇ ਆਇਆ ਤੇ ਰਿਸ਼ਤਾ ਛੱਡਣਾ ਕਾਹਨੂੰ ਹੈ?
ਨਾਲੇ ਕਹਿੰਦੇ ਕੁੜੀ ਵੀ ਬੜੀ ਸੋਹਣੀ ਆ।
ਆਹੋ, ਤੇ ਝਟਪਟ ਹੀ ਅਸੀਂ ਵਿਆਹ ਕਰ ਦੇਣਾ ਹੈ ਦੋ ਦਿਨਾਂ ਵਿੱਚ ਹੀ। ਸਹੀ ਹੈ ਨਾ ਮੰਜੂ?
ਮੈਂ ਕਰਨੀ।
ਉਹ ਕਰ ਲੈਣਾ।
ਵਨ ਟੂ, ਇੱਕ ਪਰਸਨ ਵਨ ਟੂ, ਇੱਧਰ ਵੇਖਣ ਦੇ ਜੀ।
ਪਹਿਲਾਂ ਇੱਧਰ ਆਂਟੀ ਵੱਲ, ਸੁਰਜੀਤ ਆਂਟੀ ਵੱਲ।
ਵਨ ਟੂ ਥ੍ਰੀ ਸਟਾਰਟ।
ਹੁਣ ਉਹਨਾਂ ਵੱਲ ਵੇਖੋ।
ਸਹੀ ਹੈ ਨਾ ਮੰਜੂ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਤੇ ਕੰਨੀ ਆ, ਅੰਨਾ ਨੂੰ ਕਹਿ ਦਿੰਦੇ ਆ ਹੁਣੇ ਭਾਵੇਂ ਸੱਦ ਲੈਣ ਉਹਨਾਂ ਨੂੰ ਤੇ ਦੇਖ ਲੈਣੇ ਕੁੜੀ ਨੂੰ।
ਨਾ ਵੈਸੇ ਵੀ ਕਹਿੰਦੇ ਨੇ ਅੱਜ ਕੱਲ ਨਾ ਆਂਟੀ ਜੀ, ਚੰਗੇ ਕੰਮ ਵਿੱਚ ਦੇਰੀ ਨਹੀਂ ਕਰਦੇ। ਪਹਿਲੇ ਫੋਨ ਸੁਣ ਲਓ ਆਪਣਾ।
ਇਹ ਫੋਨ ਆ ਰਿਹਾ ਵਾ, ਮਜਾਇਲ ਕਿੱਥੇ ਸੁੱਟੀਏ?
ਹੈਲੋ।
ਆ ਗਈ, ਆ ਗਈ, ਮੈਂ ਦਸ ਮਿੰਟ ਤੱਕ ਆ ਗਈ ਹਾਂ।
ਝਾਈ ਨੇ ਆਪਣਾ ਸੀਨ ਕਰਕੇ ਭੱਜ ਜਾਣਾ ਹੀ।
ਹਾਂ, ਬਸ ਆ ਗਈ, ਆ ਗਈ।
ਪਾ ਦੇਣਾ।
ਚਾਈ, ਜਿਹਦੇ ਦਾ ਹੁਣ ਫੋਨ ਆਇਆ ਨਾ, ਮਜਾਈ ਲਾਉਣੀ ਉਰਤੇ ਸਿੱਧੀ।
ਸਾਰੀ ਦੁਨੀਆ ਦੇ ਨਾਲ ਹੀ ਮਰਨਾ ਤੇ ਆਈ ਹੈ।
ਤੇ ਜਿਹਦਾ ਫੋਨ ਆਉਣਾ ਉਰਤੇ ਆਉਣੀ ਆ।
ਉਹ ਕੋਈ ਗੱਲ ਨਹੀਂ।
ਹੁਣ ਬੰਦ ਨਾ, ਫੋਨ ਬੰਦ ਕਰ ਲਓ।
ਕੋਈ ਗੱਲ ਹੀ ਨਹੀਂ, ਕੋਈ ਟੈਨਸ਼ਨ।
ਝਾਈ ਨੇ ਕਹਿਣਾ, ਅਭੀ ਤਾਂ ਮੈਂ ਜਵਾਨ ਹੂੰ।
ਮੇਰੇ ਤੇ ਨਾ ਸੁੱਟੋ, ਹੋਰ ਕਿਤੇ ਤੇ ਸੁੱਟੋ।
ਐ ਝਾਈ ਦੇ ਨਾ ਡਰੈਗਨ ਉਹ ਵੇਲਾ ਫੇਰ ਫੋਨ ਆ ਗਏ।
ਨਹੀਂ, ਉਹ ਇਹਦੇ ਵਿੱਚ ਹੀ। ਚੰਗੇ ਕੰਮ ਤੇ ਦੇਰੀ ਨਹੀਂ ਕਰਨੀ।
ਮੈਂ ਕਹਿਣਾ ਆਂਟੀ, ਚੰਗੇ ਕੰਮ ਵਿੱਚ ਦੇਰ ਨਹੀਂ ਕਰਨੀ ਚਾਹੀਦੀ।
ਆ ਠੀਕ ਹੈ ਨਾ ਮੰਜੂ?
ਸਾਰਾ ਸਾਰਾ ਸ਼ਾਟ ਲੈ ਲਓ ਦੁਬਾਰਾ ਭਾਜੀ। ਲੱਕੀ ਭਾਈ, ਸਾਰਾ ਸ਼ਾਟ ਦੁਬਾਰਾ ਲਓ।
ਸਾਰੇ ਦੁਬਾਰਾ ਲਓ।
ਹਾਂ, ਸਾਰਾ।
ਨਹੀਂ ਨਹੀਂ, ਜਿਹੜਾ ਇਹਨਾਂ ਦਾ ਇਹਨਾਂ ਚੰਗੇ
ਆ ਜਿਹੜਾ ਹੁਣ ਫੋਨ ਆਉਣ ਵਾਲਾ।
ਵੀ ਚੰਗੇ ਕੰਮ ਵਿੱਚ ਦੇਰ ਨਹੀਂ ਕਰਨੀ ਚਾਹੀਦੀ।
ਜਿਹਦੇ ਵਿੱਚ ਫੋਨ ਆਇਆ, ਉਹ ਉਹ ਸ਼ਾਟ।
ਤੂੰ ਕਹਿਣਾ ਨਾ ਮੰਜੂ, ਤੇ ਮੈਂ ਕਿਹਾ ਉਹਨਾਂ ਨੂੰ ਕਹਿ ਦੇਣਾ ਹੁਣ ਭਾਵੇਂ ਇਸ ਘੰਟੇ ਤੱਕ ਸੱਦ ਲਓ ਤੁਸੀਂ, ਅੱਗੇ ਤਾਂ ਫੋਨ ਕੋਲ ਹੈਗੇ ਆ।
ਬਸ ਚੰਗੇ ਕੰਮ ਵਿੱਚ ਦੇਰ ਨਹੀਂ ਕਰਨੀ।
ਲੱਕੀ ਆ ਵੇਖੋ।
ਦੁਬਾਰਾ ਲੈ ਲਓ।
ਦੁਬਾਰਾ ਹੀ ਕਹਿਣ ਦੇ ਆ।
ਦੁਬਾਰਾ ਕਹਿੰਦੇ
ਦੁਬਾਰਾ ਕਹਾਂਗੀ ਨਾ, ਚੰਗੇ ਕੰਮ ਵਿੱਚ ਦੇਰ ਹਾਂ, ਚੰਗੇ ਕੰਮ ਵਿੱਚ ਦੇਰ ਨਹੀਂ ਕਰਨੀ ਚਾਹੀਦੀ।
ਕਰ ਲਓ ਨਾ।
ਆ ਜਿਹੜਾ ਤੁਸੀਂ ਸ਼ਾਟ ਲਿਆ ਵਾ ਨਾ, ਇੱਕ ਮਿੰਟ ਕਿਰਨ ਨੇ, ਇੱਕ ਮਿੰਟ, ਇੱਕ ਮਿੰਟ। ਆ ਲੱਕੀ ਭਾਜੀ, ਜਿਹੜਾ ਸ਼ਾਟ ਲਿਆ ਵਾ ਨਾ ਤੁਸੀਂ, ਇਹ ਸ਼ਾਟ ਦੁਬਾਰਾ ਲੈ ਲਓ। ਇਹ ਸ਼ਾਟ ਵੇਖੋ ਕਿੱਥੋਂ ਸ਼ੁਰੂ ਹੋਇਆ ਵਾ।
ਲਓ ਸ਼ੁਰੂ ਤੋਂ।
ਹਾਂ ਹਾਂ, ਇੱਥੋਂ ਦੁਬਾਰਾ ਲਓ।
ਬੰਦ ਕਰਤਾ, ਕੱਟ ਲੈ ਲੈ ਕੇ ਬਣਾਉਣਾ ਇੰਨਾ ਵੱਡਾ ਥੋੜਾ।
ਨਹੀਂ ਨਹੀਂ, ਇਹ ਫਿਰ ਉਹ ਗੱਲ ਗੱਲ ਨਹੀਂ ਜੀ ਬਣਨੀ ਹੁਣ, ਕਿਉਂਕਿ ਕਾਫੀ ਅੱਗੇ ਜਾ ਚੁੱਕੇ ਆ।
ਜ਼ਿਆਦਾ ਲੰਬਾ ਥੋੜੀ ਆ।
ਕਹਿੰਦੀ ਪਈ ਆ।
ਨਹੀਂ, ਉਹ ਕਹਿੰਦੇ ਜ਼ਿਆਦਾ ਨਹੀਂ, ਸ਼ੁਰੂ ਤੋਂ ਬਣਾਓ।
ਜ਼ਿਆਦਾ।
ਇਹ ਜ਼ਿਆਦਾ ਲੰਬਾ ਥੋੜੀ ਸ਼ਾਟ ਹੈਗਾ ਵਾ। ਇਹ ਤੁਸੀਂ ਸਟਾਰਟ ਕੀਤਾ ਸੀ ਤੇ ਫੋਨ ਆ ਗਿਆ।
ਆਹੋ, ਇਹਨਾਂ ਦਾ ਸਾਇਲੈਂਟ ਹੀ ਪਹਿਲਾਂ ਥੱਲੇ ਵੇਖਿਆ, ਫਿਰ ਉਹਨਾਂ ਵੱਲ ਵੇਖਿਆ, ਚੰਗੇ ਕੰਮ 'ਚ ਦੇਰ ਨਹੀਂ ਕਰਨੀ
ਹਾਂ ਤੇ ਉਧਰੋਂ ਫੋਨ ਆ ਗਿਆ ਸੀ।
ਉੱਥੋਂ ਹੀ ਮੈਂ ਕਹਿ ਰਹੀ ਹਾਂ।
ਮੈਂ ਵੀ ਉਹ ਤੇ ਕਹਿਣ ਡਿਆ।
ਉਹ ਕਹਿੰਦਾ ਸਾਰਾ ਹੀ ਕੱਟ ਦੇ।
ਉਹ ਗੱਲ ਸਾਰਿਆਂ ਦੀ ਸੇਮ ਹੀ।
ਚਲੋ, ਤੁਹਾਡਾ ਹੈਗਾ, ਠੀਕ ਹੈ, ਤੁਹਾਡਾ ਹੈਗਾ।
ਨਾਲ ਹੀ ਇਹ ਗੱਲ।
ਉਸ ਤੋਂ ਬਾਅਦ ਮੈਂ ਬੋਲਣਾ।
One, two, three, start.
ਨਾ ਕਰਨ ਲੱਗੇ।
ਕੀ ਹੋ ਗਿਆ ਤੁਹਾਨੂੰ? ਤੁਸੀਂ ਕਹਿਣਾ ਨਹੀਂ ਤੇਰਾ ਦਿਮਾਗ ਖਰਾਬ ਆ, ਦੋ ਬੱਚਿਆਂ ਦੀ ਮਾਂ, ਉਹ ਮੇਰੇ ਮੁੰਡੇ 'ਚ ਕੀ ਕਮੀ ਆ ਜੋ ਮੈਂ ਉਹਦਾ ਰਿਸ਼ਤਾ ਦੋ ਬੱਚਿਆਂ ਦੀ ਮਾਂ ਦੇ ਨਾਲ ਕਰਾਂ?
ਤੇ ਅੱਗੋਂ ਮੈਂ ਨਾ ਕਹਿਣਾ ਕੋਲ ਕੁਆਰੀ ਕੁੜੀ ਨਹੀਂ ਹੋਰ ਮਿਲਣੀ ਜਿਹੜੇ ਤੁਸੀਂ ਕਹਿਣ ਦੇ।
ਆਹੋ, ਤੁਸੀਂ ਤੇ ਨੈ- ਕਹਿਣਾ ਹੀ ਆ ਨਾ ਇਹੋ ਜਿਹੀਆਂ ਗੱਲਾਂ।
ਉਹਨੂੰ ਕੁਆਰੀ ਕੁੜੀ ਥੋੜੀ ਮਿਲ ਜਾਣੀ ਆ।
ਹਾਂ।
ਤੁਸੀਂ ਆਪਣੇ ਚਲਾ
ਸ਼ੁਕਰ ਕਰੋ ਬੱਚਿਆਂ ਦੀ ਮਾਂ ਹੀ ਮਿਲਦੀ ਪਈ ਆ। ਹਾਂ, ਤੁਸੀਂ।
ਮੰਮੀ ਆਉਣ ਡੇ ਆਂਟੀ?
ਨਹੀਂ।
ਤੁਰ ਪਏ ਮੰਮੀ।
ਫਿਰ ਮਿਲ ਲਵਾਂ।
ਵਨ
ਮੈਂ ਜਾਣਾ।
ਤੁਸੀਂ ਆਂਟੀ ਇਹੋ ਹੀ ਕਹਿਣਾ, ਮੇਰਾ ਮੁੰਡਾ ਇੰਨਾ ਗਿਆ ਗੁਜ਼ਰਿਆ ਨਹੀਂ ਮੈਂ ਦੋ ਬੱਚਿਆਂ ਦੀ ਮਾਂ ਨਾਲ ਵਿਆਹ ਕਰਾ ਦਾਂ।
ਮਾਈਕ ਤੇ ਨਹੀਂ ਮਾਈਕ, ਮਾਈਕ।
ਘਰ ਇਕੱਲੇ ਹੈਗੇ ਇਸ ਕਰਕੇ।
ਕੋਈ ਨਹੀਂ, ਕੋਈ ਨਹੀਂ।
ਕੀ ਹੋ ਗਿਆ ਜੀ?
ਪਹਿਲਾਂ ਸਿਮਰਨ ਆਂਟੀ ਦੀ।